ਜਿੰਦਾ ਹੈ ਕੋਈ ਲੋਸਟ ਮੋਬਾਈਲ ਹੁੰਦਾ ਹੈ ਤੇ ਲੋਕ ਸਾਡੇ ਕੋਲ ਆ ਕੇ ਮਿਸਿੰਗ ਰਿਪੋਰਟ ਦਿੰਦੇ ਸਾਂਝ ਕੇਂਦਰ ਵਿੱਚ ਐਪਲੀਕੇਸ਼ਨ ਦਿੰਦੇ ਆ ਉਸ ਦੇ ਤਹਿਤ ਅਸੀਂ ਇੱਕ CEIR ਪੋਰਟਲ ਹੈ ਮੈਂ ਫਿਰ ਤੋਂ ਦੁਹਰਾ ਦਿੰਨਾ CEIR ਪੋਰਟਲ ਇਹ ਆਨਲਾਈਨ ਪੋਰਟਲ ਹੈ ਜਿੱਥੇ ਤੁਸੀਂ ਆਪਣੇ ਮਿਸਿੰਗ ਮੋਬਾਈਲ ਦੀ ਡਿਟੇਲ ਦੇ ਸਕਦੇ ਹੋ ਉਸ ਨਾਲ ਸਾਨੂੰ ਇਸ ਮੋਬਾਈਲ ਨੂੰ ਟ੍ਰੇਸ ਕਰਨ ਚ ਬਹੁਤ ਮਦਦ ਮਿਲਦੀ ਹੈ ਨਾਲੇ ਅਗਰ ਇਹ ਕਿਤੇ ਮਿਸਪਲੇਸ ਹੋਇਆ ਹੈ ਜਾਂ ਫਿਰ ਕਿਸੇ ਨੇ ਲਿਆ ਹੈ ਤਾਂ ਇਹ ਉਸਦੇ ਕੰਮ ਦਾ ਨਹੀਂ ਰਹਿੰਦਾ ਮੋਬਾਈਲ ਫੋਨ ਇਸ ਲਈ ਇਸ ਪੋਰਟਲ ਦੀ ਵਰਤੋਂ ਕਰਦੇ ਹੋਏ ਅਗਰ ਆਮ ਜਨਤਾ ਵੀ ਕਰਨ ਤਾਂ ਬੜੀ ਉਹਨਾਂ ਦੀ ਮਦਦ ਹੋਗੀ ਸੰਗਰੂਰ ਪੁਲਿਸ ਦੀ ਜੋ ਟੀਮ ਹੈ ਐਸਪੀ ਪੀਬੀਆਈ ਨਵਰੀਤ ਸਵਰਕ ਜੀ ਸਾਡੇ ਡੀਐਸਪੀ ਹੋਮਿਸਾਈਡ ਐਂਡ ਫੋਰੈਂਸਿਕ ਸਰਦਾਰ ਗੁਰਪ੍ਰੀਤ ਸਿੰਘ ਸਾਡੇ ਐਸਐਚਓ ਸਾਈਬਰ ਕ੍ਰਾਈਮ ਮੈਡਮ ਹਰਜੀਤ ਇਹਨਾਂ ਸਭ ਨੇ ਮਿਲ ਕੇ ਬੜੇ ਹੀ ਸੁਚਾਰੂ ਢੰਗ ਦੇ ਨਾਲ ਇਹ 50 ਮੋਬਾਈਲ ਫੋਨ ਟ੍ਰੇਸ ਕੀਤੇ ਨੇ ਜਿਹੜੇ ਅੱਜ ਅਸੀਂ ਪਬਲਿਕ ਨੂੰ ਵਾਪਸ ਹੈਂਡਓਵਰ ਕਰਾਂਗੇ ਤੇ ਇੰਜ ਹੀ ਅਸੀਂ ਲਗਾਤਾਰ ਇਸ ਉਪਰਾਲੇਚ ਲੱਗੇ ਆ ਕਿ ਜਿਵੇਂ ਵੀ ਅਸੀਂ ਆਪਣੇ ਸੰਗਰੂਰ ਪੁਲਿਸ ਦੇ ਸੰਗਰੂਰ ਸਿਟੀ ਦੇ ਸਿਟੀਜ਼ਨਸ ਦੇ ਕੰਮ ਆ ਸਕੀਏ ਅਸੀਂ ਉਹਦੇ ਵਿੱਚ ਵੱਧ ਤੋਂ ਵੱਧ ਐਫਰਟ ਕਰੀਏ ਜਿਹੜੇ ਤੁਸੀਂ ਪੋਰਟਲ ਦੱਸਿਆ ਸੀ ਉਹ ਇਹਦੇ ਵਿੱਚ ਮੋਬਾਈਲ ਤੋਂ ਲਾਉਣਾ ਹੋਰ ਕੀ ਕੀ ਸੋਸ਼ਲ ਮੀਡੀਆ ਦੀ ਜਾਣਕਾਰੀ ਪਾਸ ਹੋ ਰਹੀ ਹੈ ਜਿਹੜੇ ਕਿਸੇ ਦਾ ਪੇਮੈਂਟ ਦੀ ਗੱਲ ਹੋਣੀ ਹੈ ਸੀਈਆਰ ਪੋਰਟਲ ਜੀ ਹੈਗਾ ਮੋਬਾਈਲ ਫੋਨਸ ਦੇ ਲਈ ਜੋ ਗਵਾਚਦੇ ਨੇ ਜਾਂ ਮਿਸਿੰਗ ਹੁੰਦੇ ਨੇ ਇਸ ਤੋਂ ਇਲਾਵਾ ਮੈਂ ਆਪ ਸਭ ਦੇ ਮਾਧਿਅਮ ਰਾਹੀਂ ਇਹ ਗੁਜ਼ਾਰਿਸ਼ ਕਰਾਂਗਾ ਆਮ ਜਨਤਾ ਦੇ ਲਈ ਕਿ ਅਗਰ ਕਦੇ ਵੀ ਤੁਹਾਡੇ ਨਾਲ ਕੋਈ ਜਾਂ ਤੁਹਾਡੇ ਜਾਣਕਾਰ ਦੇ ਨਾਲ ਸਾਈਬਰ ਠੱਗੀ ਹੋ ਜਾਵੇ ਜਾਂ ਫਿਰ ਕਿਸੇ ਦਾ ਪੈਸਾ ਉਹਨਾਂ ਦੇ ਅਕਾਊਂਟ ਚੋਂ ਡਿਡਕਟ ਹੋ ਜਾਵੇ ਤਾਂ ਕਿਰਪਾ ਕਰਕੇ ਤੁਰੰਤ 1903 ਨੰਬਰ 1930 ਤੇ ਫੋਨ ਕਰੋ ਤੇ ਆਪਣੀ ਜਿਹੜੀ ਉਹ ਡਿਟੇਲਸ ਤੁਹਾਨੂੰ ਬੇਸਿਕ ਡਿਟੇਲਸ ਹੋਣ ਉਹ ਦਿਓ ਉਸ ਦੇ ਨਾਲ ਤੁਹਾਡਾ ਜਿਹੜਾ ਉਹ ਪੈਸਾ ਗਿਆ ਹੈ ਉਹ ਅਕਾਊਂਟ ਫ੍ਰੀਜ਼ ਹੋ ਕੇ ਉਹ ਪੈਸੇ ਦੇ ਤੁਰੰਤ ਵਾਪਸ ਆਨ ਦਾ ਚਾਂਸ ਰਹਿੰਦਾ ਹੈ ਤੇ ਨਾਲੇ ਸਾਈਬਰ ਕ੍ਰਾਈਮ ਨੂੰ ਟ੍ਰੇਸ ਕਰਨ ਚ ਬਹੁਤ ਜ਼ਿਆਦਾ ਮਦਦ ਮਿਲਦੀ ਹੈ ਇੱਕ 골ਡਨ ਆਰ ਆਪਾਂ ਇਹਨੂੰ ਕਹਿੰਦੇ ਆ 골ਡਨ ਆਰ ਮਤਲਬ ਜਿੰਨੀ ਛੇਤੀ ਹੋ ਸਕੇ ਆਪਾਂ 1930 ਤੋਂ ਇਨਫੋਰਮੇਸ਼ਨ ਦੇਈਏ ਤਾਂ ਕਿ ਉਹ ਪੈਸਾ ਸਾਡਾ ਅਗਰ ਕਿਤੇ ਗਿਆ ਹੈ ਤਾਂ ਉਹ ਵਾਪਸ ਸਾਡੇ ਕੋਲ ਆ ਸਕੇ ਕੋਈ ਸਮਾਂ ਵੀ ਹੁੰਦਾ ਸਰ ਲਿਮਿਟ ਕਹਿੰਦੇ ਨੇ ਸਮੇਂ ਦੇ ਵਿੱਚ ਵਿੱਚ ਕੰਪਲੀਟ ਆਮ ਤੌਰ ਤੇ ਇਸ ਨੂੰ ਅਸੀਂ 골ਡਨ ਆਰ ਨੂੰ ਕਹਾਂਗੇ ਕਿ 12 ਘੰਟੇ ਤੋਂ 24 ਘੰਟੇ ਦੇ ਵਿੱਚ ਵਿੱਚ ਅਗਰ ਇਨਫੋਰਮੇਸ਼ਨ ਮਿਲ ਜੇ ਲੇਕਿਨ ਇਸ ਦੇ ਵਿੱਚ ਇਹ ਡਿਪੈਂਡ ਕਰਦਾ ਹੈ ਕਿ فرض ਕਰ ਲਓ ਅਗਰ ਪੈਸੇ ਪੈਸਾ ਅੱਜ ਕਟਿਆ ਗਿਆ ਤੇ ਅਗਲਾ ਜਿਸ ਨੇ ਉਹ ਸਾਈਬਰ ਧੱਕੀ ਕੀਤੀ ਉਹ ਕਿੰਨੀ ਜਲਦੀ ਉਹ ਬੈਂਕ ਅਕਾਊਂਟ ਤੋਂ ਵਿਡਰਾ ਕਰਦਾ ਜੇ ਆਪਾਂ ਤੁਰੰਤ ਦੱਸ ਦਈਏ ਆਪਾਂ ਨੂੰ ਇਲਮ ਹੋ ਜਾਏ ਕਿ ਇਹ ਸਾਈਬਰ ਫਰਾਡ ਹੋਇਆ ਜਾਂ ਫਿਰ ਕਿਸੇ ਤਰ੍ਹਾਂ ਕਿਸਮ ਦਾ ਫਰਾਡ ਹੋਇਆ ਤਾਂ ਆਪਾਂ ਤੁਰੰਤ ਦੱਸ ਦਈਏ ਤਾਂ ਉਹ ਪੇਮੈਂਟ ਉਹ ਅੱਗੇ ਵਿਡਰਾ ਨਹੀਂ ਕਰ ਪਾਣਗੇ ਜੋ ਜਿੰਨੀ ਜਲਦੀ ਆਪਾਂ ਦੱਸ ਸਕੀਏ ਇਨਫੋਰਮੇਸ਼ਨ ਦੇ ਸਕੀਏ ਲੋਕਾਂ ਨੂੰ ਆਮ ਤੌਰ ਤੇ ਜਾਗਰੂਕਤਾ ਹੋਵੇ ਤਾਂ ਬਹੁਤ ਮਦਦ ਮਿਲੇਗੀ ਸਰ ਜਿਹੜੇ ਆ ਮੋਬਾਈਲ ਫੜੇ ਨੇ ਇਹਨਾਂ ਨਾਲ ਬੰਦੇ ਵੀ ਫੜਨ ਹੋਏ ਨੇ ਕਿੰਨੇ ਬੰਦੇ ਇਹ ਜੀ ਮਿਸਿੰਗ ਮੋਬਾਈਲ ਸੀਗੇ ਸੈਬਨ ਜਿਵੇਂ ਕੋਈ ਅਗਰ ਕਿਸੇ ਕਿਤੇ ਛੁੱਟ ਜਾਂਦਾ ਕਿਸੇ ਦਾ ਮੋਬਾਈਲ ਕਿਤੇ ਕੋਈ ਕਿਸੇ ਮੇਲੇ ਜਾਂ ਕਿਤੇ ਕੋਈ ਕਿਸੇ ਦਾ ਮੋਬਾਈਲ ਡਿੱਗ ਜਾਂਦਾ ਹੈ ਇਹ ਸਾਰੇ ਮਿਸਿੰਗ ਮੋਬਾਈਲਸ ਦੀ ਤਾਦਾਦ ਨੇ ਜਿਹੜਾ ਕੋਈ ਅਗਰ ਕਿਸੇ ਦਾ ਕੋਈ ਚੋਰੀ ਹੋਇਆ ਹੈ ਕੁਝ ਉਸ ਦੀ ਸੈਪਰੇਟ ਐਫ ਆਈ ਆਰ ਹੋ ਕੇ ਉਸ ਤੇ ਕ੍ਰਿਮੀਨਲ ਪ੍ਰੋਸੀਡਿੰਗ ਹੁੰਦੀ ਹੈ ਕਿ ਕਿੰਨੀਆਂ ਕ ਐਪਲੀਕੇਸ਼ਨ ਹੋਰ ਲੰਬੇ ਤੀਂ ਵੀ ਨੇ ਸਾਡੇ ਕੋਲ ਜੀ ਫਿਲਹਾਲ ਜਿਹੜੀ 50 ਸੀ ਐਪਲੀਕੇਸ਼ਨ ਆਈਆਂ ਸੀ ਅਸੀਂ ਸਾਰੀ ਟ੍ਰੇਸ ਕਰ ਲਈਆਂ ਕੁਝ ਹੋਰ ਅਸੀਂ ਉਹਨੇ ਟ੍ਰੇਸ ਕਰਨ ਤੇ ਲੱਗੇ ਹੋਏ ਆ ਤੇ ਜਿੰਨੇ ਸਾਡੇ ਕੋਲ ਲੋਕ ਆਂਦੇ ਆ ਉਹਨਾਂ ਨੂੰ ਅਸੀਂ ਦਾਨ ਦੇ ਨਾਲ ਗਾਈਡ ਕਰਕੇ ਉਹਨਾਂ ਦੇ ਸਹਿਯੋਗ ਦੇ ਨਾਲ ਇਸ ਪਾਸੇ ਪੂਰੀ ਐਫਰਟ ਕਰ ਰਹੇ ਹਾਂ ਸਰ ਕਿਸਾਨੀ ਸੰਘਰਸ਼ ਵੇਲੇ ਜੀ ਮੋਬਾਈਲ ਚੋਰੀ ਹੋਏ ਨੇ ਕੀ ਜਿਆਦਾ ਗਿੰਦ ਚੋਥੇ ਨਹੀਂ ਜੀ ਇਹ ਵੱਖੋ ਵੱਖ ਹੈ ਜੀ ਇਹ ਚੋਰੀ ਵਾਲੇ ਨਹੀਂ ਹੈ ਜਿਵੇਂ ਮੈਂ ਤੁਹਾਨੂੰ ਕਿਹਾ ਇਹ ਹੈਗੇ ਜੀ ਜਿਹੜੇ ਮਿਸਿੰਗ ਮੋਬਾਈਲ ਨੇ ਚੋਰੀ ਦੇ ਲਈ ਸੈਪਰੇਟ ਪ੍ਰੋਸੀਜਰ ਹੈ ਜੀ